ਹਾਂਜੀ, ਸਤਿ ਸ੍ਰੀ ਅਕਾਲ ਆਪ ਸਾਰਿਆਂ ਨੂੰ। ਹੋਰ ਜੀ, ਸਭ ਚੜ੍ਹਦੀ ਕਲਾ ਵਿੱਚ ਹੋ? ਇੱਕ ਕਹਾਣੀ ਜੋ ਕਿ ਦਿਲ ਨੂੰ ਛੂਹਣ ਵਾਲੀ ਆ ਤੇ ਅੱਖਾਂ ਵਿੱਚ ਹੰਝੂ ਲਿਆਉਣ ਵਾਲੀ ਕਹਾਣੀ ਹੈ। ਇੱਕ ਬੇਵਸ ਮਾਂ-ਬਾਪ ਤੇ ਉਹਨਾਂ ਦੀ ਇੱਕ ਧੀ ਅਮਨਪ੍ਰੀਤ ਕੌਰ, ਜੋ ਕਿ ਮਾਪਿਆਂ ਨੇ ਬੜੀ ਲਾਡ ਪਿਆਰ ਨਾਲ ਪਾਲੀ ਤੇ ਹੁਣ ਉਹਦਾ ਵਿਆਹ ਦਾ ਸਮਾਂ ਆ ਗਿਆ। ਕੁੜੀ ਵਿਆਹੁਣ ਵਾਲੀ ਹੋ ਗਈ ਤੇ ਮਾਪੇ ਬੇਵਸ ਹਨ। ਕਹਾਣੀ ਇੱਕ ਰੋਮਾਂਚਿਤ ਹੈ, ਕਹਾਣੀ ਨੂੰ ਧਿਆਨ ਨਾਲ ਸੁਣਿਓ। ਕਹਾਣੀ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਕਹਾਣੀ ਦਾ ਨਾਮ ਹੈਗਾ ਜੀ ਇੱਜਤ ਦੀ ਓਟ। ਇੱਜ਼ਤ ਦੀ ਪੱਤ ਕਿਵੇਂ ਰੱਖਣੀ ਹੈ, ਕੀ ਇਹ ਕਹਾਣੀ ਦਰਸਾਉਂਦੀ ਹੈ? ਕਹਾਣੀ ਦਾ ਨਾਮ ਇੱਜਤ ਦੀ ਓਟ। ਤੁਸੀਂ ਕਹਾਣੀ ਨੂੰ ਜ਼ਰੂਰ ਸੁਣਿਓ। ਕਹਾਣੀ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਸ਼ਹਿਰ ਧੂਰੀ ਦੀ ਇੱਕ ਬਸਤੀ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਜਿਸ ਵਿੱਚ ਜਸਵੀਰ ਸਿੰਘ, ਉਸ ਦੀ ਪਤਨੀ ਕਮਲੋ ਅਤੇ ਉਸ ਦੀ ਧੀ ਮਨਪ੍ਰੀਤ ਕੌਰ, ਜੋ ਕਿ ਬੜੀ ਸਿਆਣੀ ਅਤੇ ਸਾਦਗੀ ਵਾਲੀ ਕੁੜੀ ਸੀ। ਮਨਪ੍ਰੀਤ ਦੇ ਮਾਤਾ ਪਿਤਾ ਨੇ ਉਸ ਨੂੰ ਬੜੇ ਲਾਡਾਂ ਅਤੇ ਪਿਆਰ ਨਾਲ ਪਾਲਿਆ। ਮਨਪ੍ਰੀਤ ਦੇ ਮਾਤਾ ਪਿਤਾ ਨੇ ਬੜੀ ਸਖਤ ਮਿਹਨਤ ਕੀਤੀ, ਆਪਣਾ ਘਰ ਪਰਿਵਾਰ ਵੀ ਚਲਾਇਆ ਤੇ ਆਪਣੀ ਧੀ ਨੂੰ ਵੀ ਪਾਲਿਆ। ਮਨਪ੍ਰੀਤ ਇੱਕ ਬਹੁਤ ਸੋਹਣੀ ਅਤੇ ਸੱਭਿਆਚਾਰ ਵਾਲੀ ਲੜਕੀ ਸੀ। ਜਿਵੇਂ ਜਿਵੇਂ ਮਨਪ੍ਰੀਤ ਦੀ ਉਮਰ ਵੱਧਦੀ ਗਈ, ਵਿਆਹ ਦੀ ਗੱਲ ਆਉਣੀ ਵੀ ਲਾਜ਼ਮੀ ਸੀ ਤੇ ਮਨਪ੍ਰੀਤ ਦੇ ਮਾਪਿਆਂ ਲਈ ਇਹ ਗੱਲ ਪਹਾੜ ਵਰਗੀ ਸੀ, ਕਿਉਂਕਿ ਮਨਪ੍ਰੀਤ ਦਿਨ ਰਾਤ ਮਿਹਨਤ ਕਰਦਾ ਸੀ, ਪਰ ਘਰ ਦਾ ਖਰਚਾ, ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਨਾਲ ਚੱਲਦਾ ਸੀ। ਤੇ ਮਨਪ੍ਰੀਤ ਹੁਣ ਜਵਾਨ ਹੋ ਚੁੱਕੀ ਸੀ, ਪਰ ਜਿਹੜੇ ਮਨਪ੍ਰੀਤ ਦੇ ਮਾਪੇ ਨੇ, ਉਹਨਾਂ ਨੂੰ ਮਨਪ੍ਰੀਤ ਨੂੰ ਦਾਜ ਵਿੱਚ ਦੇਣ ਲਈ ਕੁਝ ਵੀ ਹੈ ਹੀ ਨਹੀਂ ਸੀ ਕੋਲੇ ਤੇ ਉਹਨਾਂ ਦੇ ਹੌਸਲੇ ਟੁੱਟ ਰਹੇ ਸਨ। ਇੱਕ ਦਿਨ ਕਮਲੋ ਨੇ ਆਪਣੇ ਪਤੀ ਜਸਵੀਰ ਨੂੰ ਕਿਹਾ ਕਿ ਜਿਵੇਂ ਵੀ ਹੋਇਆ ਆਪਾਂ ਕਰਾਂਗੇ, ਪਰ ਮਨਪ੍ਰੀਤ ਦੀ ਇੱਜ਼ਤ ਨਹੀਂ ਲੁੱਟਣ ਦਿਆਂਗੇ। ਤਾਂ ਜਸਵੀਰ ਸਿੰਘ ਨੇ ਹੌਲੀ ਜਿਹੀ ਆਵਾਜ਼ ਵਿੱਚ ਹਮਾਇਤ ਕੀਤੀ ਵੀ ਹਾਂ। ਮਨਪ੍ਰੀਤ ਨੂੰ ਇਹ ਗੱਲ ਸਭ ਪਤਾ ਸੀ, ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਸਦੇ ਮਾਪੇ ਦੁਖੀ ਸਨ। ਤਾਂ ਮਨਪ੍ਰੀਤ ਰਾਤ ਨੂੰ ਕੰਮ ਕਰਦੀ, ਰਾਤ ਨੂੰ ਸਿਲਾਈ ਕਢਾਈ ਕਰਦੀ ਅਤੇ ਦਿਨ ਵਿੱਚ ਉਹ ਸਾਰਾ ਦਿਨ ਪੜ੍ਹਦੀ। ਇੱਕ ਦਿਨ NGO ਦੇ ਵਿਅਕਤੀ ਨੇ ਮਨਪ੍ਰੀਤ ਦਾ ਕੰਮ ਦੇਖਿਆ। ਉਸਨੂੰ ਮਨਪ੍ਰੀਤ ਦਾ ਕੰਮ ਬਹੁਤ ਚੰਗਾ ਲੱਗਿਆ। ਉਹ ਮਨਪ੍ਰੀਤ ਦੀ ਦਿਲੋਂ ਮਦਦ ਕਰਨਾ ਚਾਹੁੰਦਾ ਸੀ, ਤਾਂ ਮਨਪ੍ਰੀਤ ਨੇ ਉਸਦਾ ਦਿਲੋਂ ਸ਼ੁਕਰੀਆ ਅਦਾ ਕੀਤਾ। ਮਨਪ੍ਰੀਤ ਨੇ ਕਿਹਾ ਕਿ ਮੇਰੇ ਮਾਪੇ ਬਹੁਤ ਗਰੀਬ ਹਨ, ਉਹਨਾਂ ਦੀ ਇੱਜ਼ਤ ਦਾ ਸਵਾਲ ਹੈ, ਮੇਰਾ ਵਿਆਹ ਮੇਰਾ ਰੀਤੀ ਰਿਵਾਜਾਂ ਨਾਲ ਕਰਨਾ ਚਾਹੁੰਦੇ ਹਨ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੀ ਮਦਦ ਕਰੋ, ਮੇਰਾ ਵਿਆਹ ਰੀਤੀ ਰਿਵਾਜਾਂ ਨਾਲ ਹੋਵੇ ਅਤੇ ਮੇਰੀ ਪਸੰਦ ਨਾਲ ਹੋਵੇ।
NGO ਦੀ ਸੰਸਥਾ ਨੇ ਮਨਪ੍ਰੀਤ ਨੂੰ ਸਿਲਾਈ ਅਤੇ ਡਿਜ਼ਾਇਨਿੰਗ ਦੀ ਦੁਕਾਨ ਚਲਵਾ ਕੇ ਦਿੱਤੀ। ਕੁਝ ਮਹੀਨਿਆਂ ਬਾਅਦ ਸਿਲਾਈ ਅਤੇ ਡਿਜ਼ਾਇਨਿੰਗ ਦਾ ਕੰਮ ਚੱਲ ਪਿਆ। ਮਨਪ੍ਰੀਤ ਕੋਲ ਪੈਸੇ ਆਉਣ ਲੱਗ ਪਏ। ਮਨਪ੍ਰੀਤ ਖੁਸ਼ ਹੋ ਗਈ ਅਤੇ ਆਪਣੀ ਮਾਂ ਨੂੰ ਗਲੇ ਲੱਗ ਕੇ ਕਹਿੰਦੀ ਹੈ, "ਮਾਂ, ਹੁਣ ਤੁਸੀਂ ਚਿੰਤਾ ਨਾ ਕਰੋ, ਮੈਂ ਆਪਣਾ ਵਿਆਹ ਆਪ ਕਰਵਾ ਲਾਂਗੀ, ਮੈਨੂੰ ਕੋਈ ਕਮਜ਼ੋਰ ਨਾ ਸਮਝੇ।" ਮਨਪ੍ਰੀਤ ਨੇ ਬੜੇ ਹੌਸਲੇ ਨਾਲ ਕਿਹਾ, "ਮਾਂ, ਹੁਣ ਤੁਹਾਡੇ ਸਾਰੇ ਅਰਮਾਨ ਪੂਰੇ ਹੋਣਗੇ।" ਅੰਤ ਵਿੱਚ ਮਨਪ੍ਰੀਤ ਦਾ ਵਿਆਹ ਇੱਕ ਸਾਦੇ ਢੰਗ ਅਤੇ ਮਾਣ ਮਰਿਆਦਾ ਨਾਲ ਹੋਇਆ, ਜਿਸ ਵਿੱਚ ਨਾ ਕੋਈ ਦਾਜ, ਨਾ ਆਉਣ ਸੌਣ, ਸਿਰਫ ਗੁਰੂ ਦੀ ਹਜ਼ੂਰੀ ਵਿੱਚ ਸਾਦੇ ਕੱਪੜਿਆਂ ਵਿੱਚ ਲਾਵਾਂ ਹੋਈਆਂ। ਬਿਲਕੁਲ ਸਾਦੇ ਢੰਗ ਨਾਲ ਵਿਆਹ ਹੋਇਆ, ਇੱਕ ਸਧਾਰਨ ਪਰਿਵਾਰ ਵਿੱਚ ਵਿਆਹ ਹੋਇਆ। ਮਨਪ੍ਰੀਤ ਖੁਸ਼ੀ-ਖੁਸ਼ੀ ਆਪਣੇ ਸਹੁਰੇ ਘਰ ਗਈ। ਤਾਂ ਹਾਂਜੀ ਦੋਸਤੋ, ਇਹ ਤੁਹਾਨੂੰ ਕਹਾਣੀ ਕਿਵੇਂ ਲੱਗੀ? ਜੇਕਰ ਵਧੀਆ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜਿਸ ਦਾ ਲਿੰਕ ਤੁਹਾਨੂੰ ਅਸੀਂ ਲਾਸਟ 'ਤੇ ਡਿਸਕ੍ਰਿਪਸ਼ਨ ਵਿੱਚ ਦੇ ਦੇਵਾਂਗੇ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।